ਨਿਹੰਗਾਂ ਦੇ ਵੱਲੋਂ ਇੱਕ ਦੂਜੇ ਨੂੰ ਕਾਲ ਕੀਤੀ ਗਈ। ਪੁਰਾਣਾ ਮਾਮਲਾ ਸੀਗਾ ਜਿਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਜਦੋਂ ਮੌਕੇ ਤੇ ਨਿਹੰਗ ਸਿੰਘ ਪਹੁੰਚਦੇ ਨੇ ਤੇ ਤਾੜ-ਤਾੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਵਿੱਚ ਕਈ ਜਿਹੜੇ ਇਸ ਦੇ ਵਿੱਚ ਨਿਹੰਗ ਸਿੰਘ ਨੇ ਜ਼ਖਮੀ ਦੱਸੇ ਜਾ ਰਹੇ ਨੇ। ਜਿਸ ਵਿਅਕਤੀ ਦੇ ਵੱਲੋਂ ਗੋਲੀ ਚਲਾਈ ਗਈ ਉਹ ਵੀ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ। ਤੇ ਖਬਰ ਜਿਹੜੀ ਵੱਡੀ ਖਬਰ ਆ ਰਹੀ ਹੈ, ਪੰਜਾਬ ਦੇ ਵਿੱਚ ਵੱਡੀ ਵਾਰਦਾਤ ਵਾਪਰੀ ਹੈ। ਇਸ ਹਾਦਸੇ ਦੇ ਵਿੱਚ ਤਿੰਨ ਜਿਹੜੇ ਨਿਹੰਗ ਨੇ ਉਹ ਵੀ ਜ਼ਖਮੀ ਨੇ ਤੇ ਗੋਲੀ ਚਲਾਉਣ ਵਾਲਾ ਵੀ ਜ਼ਖਮੀ ਦੱਸਿਆ ਜਾ ਰਿਹਾ। ਦੋ ਧਿਰਾਂ ਦੇ ਵਿਚਕਾਰ ਤਕਰਾਰ ਦਾ ਇਹ ਮਾਮਲਾ ਹੈਗਾ। ਦੱਸਿਆ ਜਾ ਰਿਹਾ ਕਿ ਫਗਵਾੜਾ ਦੇ ਨਜ਼ਦੀਕੀ ਪਿੰਡ ਹਰਦਾਸਪੁਰ ਵਿਖੇ ਪੁਰਾਣੇ ਮਸਲੇ ਨੂੰ ਲੈ ਕੇ ਜੋ ਹੱਲ ਕਰਵਾਉਣ ਦੇ ਲਈ ਬਾਬਾ ਹਰਦੇਵ ਸਿੰਘ ਤਰਨਾ ਦਲ ਹਰੀਆਂ ਵੇਲਾਂ ਵਾਲੇ ਪਹੁੰਚੇ ਸਨ, ਜਿੱਥੇ ਇਕੱਠੀਆਂ ਹੋਈਆਂ ਦੋ ਨਿਹੰਗ ਜਥੇਬੰਦੀਆਂ ਜੋ ਹੈਗੀਆਂ ਆਪਸ ਦੇ ਵਿੱਚ ਉਹਨਾਂ ਦਾ ਤਕਰਾਰ ਹੋ ਜਾਂਦਾ ਹੈ। ਮੌਕੇ ਤੇ ਹੀ ਜਦੋਂ ਸਮਝੌਤੇ ਦੀ ਗੱਲ ਚੱਲ ਰਹੀ ਹੁੰਦੀ ਹੈ ਤਾਂ ਇੱਕ ਧਿਰ ਦੇ ਵੱਲੋਂ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ, ਜਿਸ ਦੇ ਕਾਰਨ ਇੱਕ ਵਿਅਕਤੀ ਨੂੰ ਗੋਲੀ ਲੱਗੀ ਤੇ ਉਹ ਗੰਭੀਰ ਜ਼ਖਮੀ ਹੋ ਗਿਆ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ ਦੇ ਵਿੱਚ ਤਿੰਨ ਜਣੇ ਜ਼ਖਮੀ ਦੱਸੇ ਜਾ ਰਹੇ ਨੇ। ਹਾਲਤ ਨਾਜ਼ੁਕ ਦੇਖਦਿਆਂ ਡਾਕਟਰਾਂ ਦੇ ਵੱਲੋਂ ਰੈਫਰ ਕਰ ਦਿੱਤਾ ਗਿਆ। ਤੇ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਇਹਨਾਂ ਨੂੰ ਕਰਵਾਇਆ ਗਿਆ ਤੇ ਗੋਲੀ ਦੇ ਨਾਲ ਜ਼ਖਮੀ ਹੋਏ ਵਿਅਕਤੀ ਦੀ ਪਛਾਣ ਜਸਪ੍ਰੀਤ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਹਰਦਾਸਪੁਰ ਦੇ ਵਜੋਂ ਹੋਈ ਹੈ ਤੇ ਦੂਜੀ ਧਿਰ ਦੇ ਵਿੱਚ ਜ਼ਖਮੀ ਹੋਏ ਵਿਅਕਤੀਆਂ ਦੀ ਪਛਾਣ ਮਲਕੀਤ ਸਿੰਘ, ਧਰਮਿੰਦਰ ਸਿੰਘ ਅਤੇ ਰਣਜੀਤ ਸਿੰਘ ਵਾਸੀ ਗੜਸ਼ੰਕਰ ਜ਼ਿਲ੍ਹਾ ਹੁਸ਼ਿਆਰਪੁਰ ਵਜੋਂ ਹੋਈ ਹੈਗੀ। ਤਾਂ ਇਸ ਦੇ ਵਿੱਚ ਝਗੜੇ ਦੀ ਸੂਚਨਾ ਮਿਲਦੇ ਹੀ ਜੋ ਇੰਸਪੈਕਟਰ ਅਮਨ ਕੁਮਾਰ ਨੇ ਉਹ ਮੌਕੇ ਤੇ ਪਹੁੰਚਦੇ ਨੇ ਤੇ ਮਾਮਲੇ ਦੀ ਜਾਂਚ ਉਹਨਾਂ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ। ਤਾਂ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਝਗੜੇ ਦਾ ਸਮਝੌਤਾ ਕਰਵਾਉਣ ਦੇ ਲਈ ਇਹ ਸਾਰੇ ਜਿਹੜੇ ਹੈਗੇ ਇਕੱਠਾ ਹੋਏ ਸੀ, ਲੇਕਿਨ ਜਦੋਂ ਸਮਝੌਤੇ ਦੀ ਗੱਲ ਚੱਲ ਰਹੀ ਸੀ ਉਸੇ ਵਿਚਾਲੇ ਗੁੱਸੇ ਦੇ ਵਿੱਚ ਇੱਕ ਸ਼ਖਸ ਦੇ ਵੱਲੋਂ ਗੋਲੀ ਕੱਢ ਲਈ ਗਈ, ਪਿਸਟਲ ਕੱਢ ਕੇ ਗੋਲੀਆਂ ਚਲਾ ਦਿੱਤੀਆਂ ਗਈਆਂ। ਜ਼ਖਮੀਆਂ ਨੂੰ ਹਾਲਾਂਕਿ ਹਸਪਤਾਲ ਦੇ ਵਿੱਚ ਭਰਤੀ ਜ਼ਰੂਰ ਕਰਵਾ ਦਿੱਤਾ ਗਿਆ, ਪਰ ਮਾਮਲਾ ਜੋ ਹੈ ਜੋ ਇਹ ਮਾਮਲਾ ਵਾਪਰਿਆ, ਜੋ ਇਹ ਘਟਨਾ ਵਾਪਰੀ ਹੈ, ਇਸੇ ਕਾਰਨ ਪੂਰੇ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਵੀ ਦੇਖਣ ਨੂੰ ਮਿਲ ਰਿਹਾ। ਤਾਂ ਇਸ ਦੇ ਵਿੱਚ ਜਾਣਕਾਰੀ ਜੋ ਹੈ ਇਹ ਵੀ ਸਾਹਮਣੇ ਆ ਰਹੀ ਹੈ ਕਿ ਤਿੰਨ ਨਿਹੰਗ ਸਿੰਘ ਜਿਹੜੇ ਨੇ ਜ਼ਖਮੀ ਹੋਏ ਨੇ, ਉਹਨਾਂ ਦੱਸਿਆ ਕਿ ਜਦੋਂ ਉਹਨਾਂ ਦੇ ਹਮਾਇਤੀਆਂ ਨੇ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਤਾਂ ਜਸਪ੍ਰੀਤ ਸਿੰਘ ਦੇ ਢਿੱਡ ਦੇ ਵਿੱਚ ਗੋਲੀ ਲੱਗ ਗਈ ਤੇ ਉਹ ਜ਼ਖਮੀ ਹੋ ਗਿਆ। ਉਹਨਾਂ ਦੱਸਿਆ ਕਿ ਉਹਨਾਂ ਦੇ ਤਿੰਨ ਨਿਹੰਗ ਸਿੰਘ ਜਿਨ੍ਹਾਂ ਦੀ ਪਛਾਣ ਮਲਕੀਤ, ਧਰਮਵੀਰ ਤੇ ਰਣਜੀਤ ਸਿੰਘ ਵਜੋਂ ਹੋਈ ਹੈ, ਉਹਨਾਂ ਨੂੰ ਦੂਜੇ ਹਸਪਤਾਲ ਦੇ ਵਿੱਚ ਰੈਫਰ ਕੀਤਾ ਹੈ ਕਿਉਂਕਿ ਇਹਨਾਂ ਦੀ ਹਾਲਤ ਜੋ ਹੈ ਥੋੜੀ ਜ਼ਿਆਦਾ ਖਰਾਬ ਲੱਗ ਰਹੀ ਹੈ ਤੇ ਡਾਕਟਰੀ ਸਲਾਹ ਦੀ ਜ਼ਰੂਰਤ ਸੀ, ਇਸ ਕਰਕੇ ਇਹਨਾਂ ਨੂੰ ਅੱਗੇ ਰੈਫਰ ਕੀਤਾ ਗਿਆ। ਤਾਂ ਮੌਕੇ ਤੇ ਪੁਲਿਸ ਜ਼ਰੂਰ ਪਹੁੰਚੀ ਹੈ। ਦੋਵੇਂ ਧਿਰਾਂ ਦਾ ਬਿਆਨ ਵੀ ਇਸ ਦੇ ਵਿੱਚ ਸਾਹਮਣੇ ਆਇਆ। ਇੱਕ ਜੇਕਰ ਬਾਬਾ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਕਿ ਪਹਿਲਾਂ ਝਗੜਾ ਜੋ ਹੋਇਆ ਸੀ, ਬੇਅਦਬੀ ਦਾ ਮਾਮਲਾ ਦੱਸਿਆ ਜਾ ਰਿਹਾ, ਤਾਂ ਅਜਿਹੇ ਦੇ ਵਿੱਚ ਉਸ ਮਾਮਲੇ ਦੇ ਵਿੱਚ ਸਮਝੌਤੇ ਨੂੰ ਲੈ ਕੇ ਗੱਲਬਾਤ ਹੋਈ ਸੀ ਤੇ ਜਦੋਂ ਮੌਕੇ ਤੇ ਬਾਬਾ ਪਹੁੰਚਦੇ ਨੇ ਤਾਂ ਦੱਸਿਆ ਜਾ ਰਿਹਾ ਸੀ ਕਿ ਸਮਝੌਤੇ ਦੀ ਗੱਲ ਚੱਲ ਰਹੀ ਸੀ, ਹਾਲੇ ਗੱਲਬਾਤ ਹੀ ਹੋ ਰਹੀ ਸੀ, ਪੰਚਾਇਤ ਸੱਦੀ ਗਈ ਹੈ, ਅਸੀਂ ਗੱਲਬਾਤ ਕਰ ਰਹੇ ਹਾਂ, ਉਸੇ ਵਿਚਕਾਰ ਫਾਇਰਿੰਗ ਜਿਹੜੀ ਹੈਗੀ ਸ਼ੁਰੂ ਕਰ ਦਿੱਤੀ ਗਈ ਤੇ ਫਾਇਰਿੰਗ ਜਿਨ੍ਹਾਂ ਦੇ ਵੱਲੋਂ ਸ਼ੁਰੂ ਕੀਤੀ ਗਈ ਉਸ ਦਾ ਨਾਮ ਵੀ ਦੱਸਿਆ ਗਿਆ ਹੈਗਾ। ਹਾਲਾਂਕਿ ਦੂਜੀ ਧਿਰ ਦੀ ਗੱਲ ਕਰੀਏ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਕੋਲ ਤਾਂ ਪਿਸਤੌਲ ਨਹੀਂ ਹੈ, ਅਸੀਂ ਕਿੱਥੋਂ ਦੀ ਫਾਇਰਿੰਗ ਕਰ ਲਾਵਾਂਗੇ। ਉਹਨਾਂ ਦੇ ਵੱਲੋਂ ਹੀ ਜੋ ਹੈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਸਾਨੂੰ ਸੱਦ ਲਿਆ ਗਿਆ, ਸਮਝੌਤੇ ਤੇ ਗੱਲ ਕੀਤੀ ਗਈ, ਪਰ ਮੌਕੇ ਤੇ ਜੋ ਮਾਹੌਲ ਹੈ ਉਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਫਾਇਰਿੰਗ ਵੀ ਕੀਤੀ ਗਈ, ਜਿਸ ਦੇ ਵਿੱਚ ਚਾਰ ਜਿਹੜੇ ਲੋਕ ਨੇ ਉਹ ਜ਼ਖਮੀ ਹੋ ਗਏ ਨੇ। ਕੀ ਕੁਝ ਕਹਿਣਾ ਦੋਵੇਂ ਧਿਰਾਂ ਦਾ? ਇੱਕ ਪਾਸੇ ਗੱਲ ਕਰਾਂਗੇ ਜੋ ਬਾਬਾ ਮੌਕੇ ਤੇ ਪਹੁੰਚੇ ਨੇ, ਜਿਨ੍ਹਾਂ ਨੂੰ ਸੱਦਿਆ ਗਿਆ ਸੀ ਕਿ ਸਮਝੌਤਾ ਹੋਵੇਗਾ, ਜੋ ਤਰਨਾ ਦਲ ਦੇ ਬਾਬਾ ਨੇ ਹਰਦੇਵ ਸਿੰਘ ਉਹ ਪਹੁੰਚੇ ਹੋਏ ਸੀਗੇ, ਜਿਨ੍ਹਾਂ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ ਕਿ ਸਮਝੌਤੇ ਲਈ ਅਸੀਂ ਆਏ ਸੀ, ਲੇਕਿਨ ਇੱਥੇ ਸਮਝੌਤੇ ਦੇ ਵਿਚਕਾਰ ਹੀ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ। ਦੂਜੇ ਪਾਸੇ ਦੂਜੀ ਧਿਰ ਜੋ ਹੈ ਉਹਨਾਂ ਦੇ ਵੱਲੋਂ ਕਿਹਾ ਸਾਡੇ ਕੋਲ ਤਾਂ ਪਿਸਤੌਲ ਨਹੀਂ, ਅਸੀਂ ਕਿੱਥੋਂ ਦੀ ਫਾਇਰਿੰਗ ਕਰ ਦੇਵਾਂਗੇ। ਕੀ ਹੋਰ ਕੁਝ ਇਹਨਾਂ ਦੇ ਵੱਲੋਂ ਕਿਹਾ ਗਿਆ, ਤੁਸੀਂ ਵੀ ਸੁਣੋ।
ਨੇ ਹਾਲੇ ਉਹਨਾਂ ਨਾਲ ਗੱਲਬਾਤ ਚੱਲਦੀ ਸੀ ਤਾਂ ਉੱਠ ਕੇ ਬੰਦੇ ਲੜਨ ਕਿਰਪਾਨਾਂ ਕੱਢ ਲਈਆਂ, ਕਿਸੇ ਨੇ ਛੁਰੀ ਕੱਢ ਲਈ, ਦੋ ਤਿੰਨ ਸਿੰਘਾਂ ਦੇ ਦਬਦਬਾ ਮਾਰ ਦਿੱਤੇ। ਇੱਕ ਪਿਸਟਲ ਕੱਢ ਕੇ ਫਾਇਰ ਕਰਦੇ ਸਿੰਘਾਂ ਨੇ ਖੋਹ ਲਿਆ ਫਿਰ ਪਿਸਟਲ ਉਹਦਾ।
ਜੀ।
ਨ- ਨਜਾਇਜ਼ ਉਹ ਤੋਂ ਕੋਈ ਨੰਬਰ ਨੰਬਰ ਨਹੀਂ ਹੈਗਾ, ਉਹ ਪੁਲਿਸ ਨੂੰ ਦੇ ਦਿੱਤਾ ਸੀ।
ਅੱਛਾ ਬਾਬਾ ਜੀ,
ਬਾਬਾ ਜੀ, ਜਿਨ੍ਹਾਂ ਨੂੰ ਪਿਸਟਲ ਕੱਢੀ ਗਈ, ਕੀ ਨਾਮ ਆ ਉਹਨਾਂ ਦਾ?
ਹਾਂਜੀ,
ਜਿਨ੍ਹਾਂ ਨੂੰ ਪਿਸਟਲ ਕੱਢੀ ਗਈ, ਕੀ ਨਾਮ ਆ ਉਹਨਾਂ ਦਾ?
ਔਰ ਇੱਕ ਜਸਪ੍ਰੀਤ ਸਿੰਘ ਹੈ, ਮੈਂ ਤੁਹਾਨੂੰ ਦੱਸਦਾ, ਇੱਕ ਜਗਜੀਤ ਸਿੰਘ ਆ। ਇਹ ਇਹ ਜਸਪ੍ਰੀਤ ਸਿੰਘ ਤੇ ਰਣਜੀਤ ਸਿੰਘ ਦੋ ਮੁੰਡੇ ਆ ਇਹਦੇ ਜੀ। ਜਗਜੀਤ ਸਿੰਘ ਆ ਨਾਲ ਉਹਨਾਂ ਨਾਲ ਪੈਂਤੀ ਚਾਲੀ ਬੰਦੇ ਹੋਰ ਲੈ ਕੇ ਆਏ ਸੀ, ਪੰਜ ਸੱਤ ਗੱਡੀਆਂ ਭਰ ਕੇ ਲਗਾਇਆ ਸੀ।
ਬਾਬਾ ਜੀ ਜਿਹੜੀ ਗੋਲੀ ਲੱਗੀ ਉਹ ਜਸਪ੍ਰੀਤ ਦੇ ਗੋਲੀ ਲੱਗੀ ਆ ਉੱਥੇ?
ਹਾਂ, ਉਹ ਪਤਾ ਨਹੀਂ ਉਹਨਾਂ 'ਚ ਕਿਸੇ ਦੇ ਲੱਗੀ ਹੋਣੀ ਆ, ਉਹ ਪਿਸਟਲ ਖੋਹ ਲਿਆ ਤੇ ਤੇ
ਤੇ ਠੀਕ ਹੈ ਜੀ। ਤੇ ਜਿਹੜੇ ਆਪਣੇ ਨਿਹੰਗ ਆ ਉਹ ਕਿੰਨੇ ਜ਼ਖਮੀ ਹੋਏ ਜੀ?
ਤਿੰਨ ਸਿੰਘ, ਤਿੰਨ ਸਿੰਘ, ਹਾਂਜੀ।
ਤਿੰਨ ਸਿੰਘ ਨਿਹੰਗ। ਕਾਰਨ ਮਤਲਬ ਇਹ ਲੜਾਈ ਹੋਣ ਦਾ ਕਾਰਨ ਕੀ ਹੋਇਆ ਸਾਹਮਣੇ ਉੱਥੇ?
ਕਾਰਨ ਪਿੰਡ ਦੇ ਇਹਨਾਂ ਦਾ ਗੁਰਦੁਆਰਾ ਸਾਹਿਬ ਦਾ ਡਿਸਪਿਊਟ ਚੱਲਦਾ ਸੀਗਾ। ਅੱਗੇ ਅਹ, ਪਿੰਡ ਵਾਲਿਆਂ ਨੇ ਵੀ ਫੈਸਲਾ ਕਰਾ ਲਿਆ ਸੀ, ਪਿੰਡ ਦੀ ਪੰਚਾਇਤ ਨੇ ਵੀ, ਸਾਰੇ ਜ਼ਿੰਮੇਵਾਰ ਸਰੀਰਾਂ ਨੇ ਫੈਸਲਾ ਹੋ ਚੁੱਕਾ, ਪਰ ਉਸ ਗੱਲ ਨੂੰ ਫਿਰ ਜ਼ਿਆਦਾ ਉਭਾਰ ਰਹੇ ਸੀ। ਹੋਰ ਜਥੇਬੰਦੀਆਂ ਕੋ ਕਦੀ ਇਹ ਕੋਈ ਕਰਦਾ, ਸਾਡੇ ਕੋਲ ਗਏ ਉੱਥੇ ਹੁਸ਼ਿਆਰਪੁਰ, ਤੇ ਮੈਂ ਕਿਹਾ ਚੱਲ ਤੁਸੀਂ, ਮੈਂ ਕਿਹਾ ਫੈਸਲਾ ਤੁਹਾਡਾ ਹੋ ਗਿਆ ਹੈ ਹਨਾ, ਤੁਸੀਂ ਸਾਰਾ ਕੁਛ ਤੁਹਾਡਾ ਲਿਖ ਲਿਖਾਈਆ ਹੋ ਗਿਆ ਹੈ, ਵੀ ਤੁਸੀਂ ਰਹਿਣ ਦਿਓ, ਸ਼ਾਂਤੀ ਰੱਖੋ। ਪਰ ਨਹੀਂ, ਉੱਥੇ ਵੀ ਸਾਡੇ ਕੋਲ ਹਥਿਆਰ ਹਥੂਰ ਲੈ ਕੇ ਦੋ ਤਿੰਨ ਗੱਡੀਆਂ ਭਰ ਕੇ ਲਗਾਏ। ਔਰ ਇੱਥੇ ਅਸੀਂ ਕਿਹਾ ਵੀ ਥੋੜ੍ਹੇ ਪੀਸਫੁਲੀ ਥੋੜ੍ਹੇ ਬੰਦੇ ਆ ਜਿਓ, ਇਹ ਗੱਡੀਆਂ ਭਰ ਕੇ ਹਥਿਆਰ ਹਥੂਰ ਲੈ ਕੇ ਆ ਗਏ। ਤੇ ਉੱਥੇ ਗੱਲਬਾਤ ਹੀ ਹਲੇ ਸ਼ੁਰੂ ਹੋਈ ਸੀ, ਜਾਨੂੰ ਇਹ ਸਿੰਘਾਂ ਦੇ ਗਲ ਪੈ ਗਏ। ਇੱਕ ਦੇ ਪਿੱਠ ਵਿੱਚ ਛੁਰਾ ਮਾਰ ਦਿੱਤਾ, ਇੱਕ ਦੇ ਕੰਨ ਵਿੱਚ ਲੰਘਾ ਜੀ, ਇੱਕ ਦੇ ਹੱਥ ਵਿੱਚ ਲੰਘਾ ਜੀ।
ਤੇ ਬਾਬਾ ਜੀ ਜਿਹੜਾ ਪਿਸਟਲ ਆ ਜੋ ਪੁਲਿਸ ਨੂੰ ਤੁਸੀਂ ਫੜਾਇਆ, ਪਤਾ ਲੱਗਾ ਕੋਈ ਆਪ- ਦੋ ਨੰਬਰ ਦਾ ਇੱਕ ਉਹਦਾ ਲਾਇਸੈਂਸ ਸੀ?
ਦੋ ਨੰਬਰ ਦਾ ਹੋਊਗਾ ਜੇ ਕੋਈ ਨੰਬਰ ਨੰਬਰ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਨੂੰ ਚਾਰ ਮਹੀਨੇ ਹੋ ਗਏ ਤੇ ਜੀ ਮੇਰੇ ਮੁੰਡੇ ਦੇ ਕੋਲੋਂ ਜੋਰਾ ਯਾਰ ਵੀ ਗਲਤੀ ਮਨਵਾਈ ਗਈ। ਅਸੀਂ ਇਨਸਾਫ ਦੇ ਵਾਸਤੇ ਨਿਹੰਗ ਸਿੰਘਾਂ ਦੇ ਕੋਲ ਗਏ ਹੁਸ਼ਿਆਰਪੁਰ।
ਵੀ ਸਾਡਾ ਇਨਸਾਫ ਕਰੋ। ਜਦ ਅਸੀਂ ਉਹਨਾਂ ਦੇ ਕੋਲ ਗਏ, ਉਹਨਾਂ ਨੇ ਪਿੰਡ ਦਾ ਟਾਈਮ ਰੱਖ ਲਿਆ ਨੌਂ ਤਰੀਕ ਦਾ ਪਿੰਡ ਦੇ ਗੁਰਦੁਆਰੇ, ਉੱਥੇ ਉਹ ਆਏ ਨਹੀਂ ਹੈਗੇ। ਅੱਜ ਦਾ ਟਾਈਮ ਫੇਰ ਰੱਖ ਲਿਆ ਇਹਨਾਂ ਨੇ ਕੱਲ੍ਹ ਚਾਰ ਵਜੇ ਦਾ। ਤੇ ਅਸੀਂ ਉਹਨਾਂ ਨੂੰ ਕਿਹਾ ਸਰਬਜੀਤ ਸਿੰਘ ਖਾਲਸਾ ਨੂੰ ਵੀ ਇੱਥੇ ਇਹ ਰੌਲਾ ਪੈ ਸਕਦਾ, ਵੀ ਕਿਤੇ ਇਹ ਨਾ ਹੋਵੇ ਵੀ ਸਾਡੇ ਨੂੰ ਇਹ ਪੈ ਜਾਣ। ਚਲੋ ਜੀ, ਉਹ ਕਹਿੰਦਾ ਮੇਰੀ ਜ਼ਿੰਮੇਵਾਰੀ ਹੈ, ਤੇ ਅਸੀਂ ਉਹਦੇ ਕਹਿਣ ਤੇ ਉਹਦੇ ਨਾਲ ਚਲੇ ਗਏ। ਸਾਡੇ ਕੋਲ ਕੋਈ ਹਥਿਆਰ ਨਹੀਂ ਸੀ, ਕੋਈ ਕੁਛ ਨਹੀਂ। ਤਿੰਨੇ ਚਾਰੇ ਜਾਣੇ, ਇੱਕ ਘਰ ਵਾਲੀ ਤੇ ਮੈਂ ਤੇ ਦੋਨੇ ਬੱਚੇ, ਅਸੀਂ ਚਾਰੇ ਜਾਣੇ ਉੱਥੇ ਗਏ। ਜਦ ਉੱਥੇ ਗੱਲਬਾਤ ਦੱਸੀ ਉਹਨਾਂ ਨੇ ਸਾਰੀ ਵੀ ਇੱਦਾਂ ਇੱਦਾਂ ਕਰਕੇ ਇਹਨਾਂ ਨੇ ਲਿਫਾਫੇ ਲੈ ਕੇ ਗਲਤੀ ਸਾਡੇ ਮੁੰਡੇ ਕੋਲੋਂ ਮਨਾਈ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਉਹਨਾਂ ਨੂੰ ਪੁੱਛਿਆ ਨਹੀਂ ਗਿਆ। ਤੇ ਉਹਨਾਂ ਦੇ ਵਿੱਚ ਇੱਕ ਦੀਪ ਹੈ ਜੀ, ਇੱਕ ਪਿੰਡ ਦਾ ਹੀ ਬੰਦਾ ਹੋਰ ਹੋਰ ਹੈ ਜੀ, ਉਹਦਾ ਨਾਮ ਕੀ ਨਾਮ ਆ ਉਹਦਾ ਆਪਣੇ ਪਿੱਪਲੀ ਆਪਣੇ ਸ਼ਹੀਦਾਂ ਦੇ ਵਾਲਾ, ਨਹੀਂ ਨਹੀਂ ਦੂਜਾ ਪਿੰਡ ਆਪਣੇ ਜਿਹੜਾ ਸ਼ਹੀਦਾਂ ਵਾਲਾ ਗੁਰਦੁਆਰਾ, ਜਿਹੜੇ ਕੋਠੀ ਵਾਲੇ ਆ,
ਕਿਹੜਾ? ਤਜਿੰਦਰ ਤਜਿੰਦਰ ਸਿੰਘ। ਤਜਿੰਦਰ ਸਿੰਘ। ਸੁਖਵਿੰਦਰ ਸਿੰਘ। ਕੋਠੀ ਵਾਲੇ ਕੌਣ? ਦਵਿੰਦਰ।
ਕੋਠੀ ਵਾਲੇ ਯਾਰ ਜਿਹਦੇ ਨਾਲ ਕੋਠੀ ਹੈ, ਜਿਹਨਾਂ ਗੁਰਦੁਆਰਾ ਬਣਾਇਆ ਆਪਣੇ ਸ਼ਹੀਦਾਂ ਵਾਲਾ, ਬਿੰਦਰੀ।
ਬਿੰਦਰੀ।
ਬਿੰਦਰੀ ਨੇ ਗੋਲੀ ਦੇ ਫਾਇਰ ਚਲਾਏ ਆ ਜੀ। ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਉਹਨੇ ਗੋਲੀ ਚਲਾਈ ਸੀ, ਚਾਰ ਬੰਦਿਆਂ ਦੇ ਗੋਡਿਆਂ ਪੱਟਾਂ ਦੇ ਵਿੱਚ ਗੋਲੀਆਂ ਨਿਕਲੀਆਂ ਹੋਈਆਂ ਜੀ, ਤੇ ਉਹਦਾ ਹਿਸਾਬ ਕਿਤਾਬ ਹੋਣਾ ਚਾਹੀਦਾ ਜੀ। ਤੇ ਦੋ ਨਿਹੰਗ ਸਿੰਘਾਂ ਨੇ ਗੋਲੀਆਂ ਮਾਰੀਆਂ ਜੀ ਮੁੰਡੇ ਦੇ। ਮੇਰੇ ਵੀ ਮਾਰੀ ਦੀ, ਮੈਂ ਕੋਡਾ ਹੋ ਗਿਆ, ਤੇ ਮੁੰਡੇ ਦੇ ਬੱਖੀ ਦੇ ਵਿੱਚ ਗੋਲੀ ਮਾਰਤੀ ਉਹਨਾਂ ਨੇ।
ਨਿਹੰਗ ਸਿੰਘ ਜਤਿੰਦਰ ਸਿੰਘ ਖਾਲਸਾ ਪਿਪਲੀ ਸਾਹਿਬ।
ਹਾਂਜੀ, ਜਤਿੰਦਰ ਸਿੰਘ ਖਾਲਸਾ ਪਿੱਪਲੀ ਸਾਹਿਬ, ਖਾਲਸਾ ਨਹੀਂ ਜੀ, ਗਦਾਰ ਹੈ ਜੀ ਉਹ।
ਪਿਪਲੀ ਸਾਹਿਬ ਹਰਦਾਸਪੁਰ।
ਉਹਨੇ ਗੋਲੀ ਮਾਰੀ ਹੈ, ਮਰਵਾਈ ਹੈ ਜੀ ਉੱਥੇ ਬੁਲਾ ਕੇ, ਤੇ ਪੈਸੇ ਲੈ ਕੇ ਫੈਸਲੇ ਕਰਦਾ, ਜਿਹਨੂੰ ਦੇਖਦਾ ਉਹ ਬੁਲਾ ਕੇ ਆਪਣੇ ਡੇਰੇ ਦੇ ਵਿੱਚ ਕਿਤੇ ਕਿਸੇ ਦੇ ਛਿੱਤਰ ਮਾਰ ਦਿੰਦਾ, ਕਿਤੇ ਕਿਸੇ ਦੇ ਛਿੱਤਰ ਮਾਰ ਦਿੰਦਾ।
ਸਰ, ਨਿਹੰਗ ਨਿਹੰਗ ਵੱਲੋਂ ਕਹਿਣਾ ਆਇਆ ਕਿ ਪਹਿਲਾਂ ਪਿਸਟਲ ਕੱਢ ਕੇ ਤੁਸੀਂ ਗੋਲੀ ਚਲਾਈ ਆ।
ਅਸੀਂ ਚਲਾਈਏ?
ਹਾਂਜੀ ਜੀ, ਉਹਨਾਂ ਦਾ ਇਹੀ ਬਿਆਨ ਆ ਜੀ।
ਸਾਡੇ ਕੋਲ ਕੋਈ ਪਿਸਟਲ ਨਹੀਂ ਸੀ, ਕੋਈ ਕੁਛ ਨਹੀਂ ਸੀ ਹੈਗਾ। ਸਾਡੀ ਇਨਕੁਆਇਰੀ ਕੀਤੀ ਜਾਵੇ, ਨਾ ਤਾਂ ਕੋਈ ਸਾਨੂੰ ਦਿਖਾਇਆ ਜਾਵੇ ਪਿਸਟਲ ਕਿਹੜਾ।
ਤਾਂ ਖਬਰ ਜਿਹੜੀ ਹੈਗੀ ਬਹੁਤ ਵੱਡੀ ਹੈ, ਕਿਉਂਕਿ ਨਿਹੰਗ ਸਿੰਘ ਜਿਨ੍ਹਾਂ ਨੂੰ ਲੈ ਕੇ ਲਗਾਤਾਰ ਮਸਲੇ ਭਖਦੇ ਹੋਏ ਇਸ ਕਰਕੇ ਨਜ਼ਰ ਆ ਰਹੇ ਨੇ, ਕਿਉਂਕਿ ਲਗਾਤਾਰ ਹੀ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਜਿਸ ਦਾ ਕਿਤੇ ਨਾ ਕਿਤੇ ਵਿਰੋਧ ਵੀ ਕੀਤਾ ਜਾ ਰਿਹਾ। ਪਰ ਇੱਥੇ ਮਸਲਾ ਸੀਗਾ ਗੁਰਦੁਆਰਾ ਸਾਹਿਬ ਨੂੰ ਲੈ ਕੇ, ਜਿੱਥੇ ਝਗੜੇ ਦਾ ਮਾਹੌਲ ਕ੍ਰੀਏਟ ਹੋਇਆ ਸੀ। ਜਿਵੇਂ ਦੂਜੀ ਧਿਰ ਦੇ ਵੱਲੋਂ ਦੱਸਿਆ ਗਿਆ ਕਿ ਬੇਅਦਬੀ ਦਾ ਮਾਮਲਾ ਹੈਗਾ ਤੇ ਮੇਰੇ ਪੁੱਤ ਨੂੰ ਜਬਰਨ ਫਸਾਇਆ ਗਿਆ ਹੈਗਾ, ਜਿਸ ਨੂੰ ਲੈ ਕੇ ਮੈਂ ਇਨਸਾਫ ਦੀ ਮੰਗ ਕੀਤੀ ਸੀ। ਸਾਨੂੰ ਫੋਨ ਕੀਤਾ ਗਿਆ, ਅਸੀਂ ਮੌਕੇ ਤੇ ਪਹੁੰਚੇ, ਲੇਕਿਨ ਮੌਕੇ ਤੇ ਤਾਂ ਉਹਨਾਂ ਦੇ ਵੱਲੋਂ ਪਲੈਨਿੰਗ ਹੀ ਕੁਝ ਹੋਰ ਸੀ ਤੇ ਉਹਨਾਂ ਦੇ ਵੱਲੋਂ ਫਾਇਰਿੰਗ ਸ਼ੁਰੂ ਕਰ ਦਿੱਤੀ ਗਈ। ਪਰ ਇਸ ਦੇ ਵਿੱਚ ਸਭ ਤੋਂ ਵੱਡੀ ਗਣੀਮਤ ਇਹ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਹਾਲਾਂਕਿ ਜ਼ਖਮੀ ਜ਼ਰੂਰ ਹੋਏ ਨੇ, ਪਰ ਹਾਲਤ ਥੋੜੀ ਜਿਹੀ ਗੰਭੀਰ ਹੈ, ਲੇਕਿਨ ਇਸ ਦੇ ਵਿੱਚ ਡਾਕਟਰਾਂ ਦੇ ਵੱਲੋਂ ਸਾਫ਼ ਕਹਿ ਦਿੱਤਾ ਗਿਆ ਹੈਗਾ ਕਿ ਉਨੀ ਹਾਲਤ ਗੰਭੀਰ ਨਹੀਂ ਹੈ, ਇਹਨਾਂ ਨੂੰ ਡਾਕਟਰੀ ਸਲਾਹ ਦੀ ਜ਼ਰੂਰਤ ਸੀ, ਇਸ ਕਰਕੇ ਇਹਨਾਂ ਨੂੰ ਅੱਗੇ ਰੈਫਰ ਕੀਤਾ ਗਿਆ ਤਾਂ ਜੋ ਉੱਥੇ ਇਹਨਾਂ ਦਾ ਸਹੀ ਤਰੀਕੇ ਦੇ ਨਾਲ, ਪ੍ਰੋਪਰ ਤਰੀਕੇ ਦੇ ਨਾਲ ਉੱਚ ਪੱਧਰੀ ਜੋ ਹੈ ਇਲਾਜ ਹੋ ਸਕੇ ਤੇ ਇਦਾਂ ਕੋਈ ਜਾਨੀ ਨੁਕਸਾਨ ਨਹੀਂ ਹੋ ਸਕਦਾ ਕਿਉਂਕਿ ਇਹ ਠੀਕ ਹੋ ਜਾਣਗੇ। ਤਾਂ ਫਗਵਾੜਾ ਦੇ ਨਜ਼ਦੀਕੀ ਪਿੰਡ ਹਰਦਾਸਪੁਰ ਦੀ ਇੱਕ ਘਟਨਾ ਹੈਗੀ ਆ ਜੋ ਕਿ ਸੁਰਖੀਆਂ ਦੇ ਵਿੱਚ ਇਹ ਖਬਰ ਬਣੀ ਹੋਈ ਹੈ ਕਿ ਨਿਹੰਗ ਸਿੰਘ ਜੋ ਨੇ ਮੌਕੇ ਤੇ ਪਹੁੰਚਦੇ ਨੇ ਗੁਰਦੁਆਰੇ ਵਿਖੇ। ਨਿਹੰਗ ਜਿਹੜੇ ਨੇ ਉਹਨਾਂ ਦਾ ਸਮੂਹ ਇਕੱਠਾ ਹੁੰਦਾ ਹੈ ਤੇ ਇੱਕੋ ਦਮ ਅਚਾਨਕ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਹਾਲਾਂਕਿ ਹੁਣ ਦੇਖਣਾ ਹੋਵੇਗਾ ਇਸ ਮਸਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੀ ਕੁਝ ਐਕਸ਼ਨ ਕੀਤਾ ਜਾਵੇਗਾ, ਪਰ ਜੋ ਡਾਕਟਰ ਜਿਨ੍ਹਾਂ ਦੇ ਵੱਲੋਂ ਇਹਨਾਂ ਜ਼ਖਮੀਆਂ ਦਾ ਇਲਾਜ ਕੀਤਾ ਗਿਆ, ਕੀ ਕੁਝ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਇੱਕ ਵਾਰੀ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ ਤੇ ਪੂਰੇ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ, ਇਹ ਵੀ ਆਉਣ ਵਾਲਾ ਸਮਾਂ ਹੀ ਦੱਸੇਗਾ।
ਸੁਣਿਆ ਗਿਆ ਕਿ ਅ, ਉਹਨਾਂ ਦੇ ਜਿਹੜੇ ਆਪੋਜ਼ਿਟ ਤਿੰਨ ਬੰਦੇ ਸੀ, ਉਹ ਉਹ, ਅ, ਲੱਗ ਰਿਹਾ ਕਿ ਮੈਨੂੰ ਉਹ ਮੇਰੇ ਕੋਲ ਆਏ ਨੇ ਤੇ ਉਹਨਾਂ ਦੇ ਵੀ ਮੁੱਢ ਇਲਾਜ ਮੁੱਢਲੀ ਇਲਾਜ ਕਰਕੇ ਉਹਨਾਂ ਦੀ ਮਰਜ਼ੀ ਮੁਤਾਬਕ ਸਿਵਲ ਹਸਪਤਾਲ ਨਵਾਂ ਸ਼ਹਿਰ ਰੈਫਰ ਕਰ ਦਿੱਤਾ ਗਿਆ।
ਦੱਸੋ, ਜਿਹੜੇ ਨਵਾਂ ਸ਼ਹਿਰ ਰੈਫਰ ਕੀਤੇ, ਉਹਨਾਂ ਦੀ ਕਿੰਨੀ ਕੁ ਸੱਟ ਲੱਗਦੀ ਸੀ ਉਹਨਾਂ ਦੇ?
ਉਹਨਾਂ ਦੇ ਅ, ਸੀਗੀ ਕੁਛ, ਇੱਕ ਦੇ ਸੱਟ ਕਾਫੀ ਸੀਗੀ ਤੇ ਉਹ ਅੰਡਰ ਸਰਜੀਕਲ ਓਪੀਨੀਅਨ ਰੱਖਿਆ ਸੀਗਾ, ਬਟ ਉਹ ਕਹਿੰਦੇ ਅਸੀਂ ਦਾਖਲ ਨਹੀਂ ਹੋਣਾ, ਅਸੀਂ ਨਵਾਂ ਸ਼ਹਿਰ ਇਲਾਜ ਕਰਾਉਣਾ।
ਤੇ ਜਿਹਦੇ ਜਿਹੜੇ ਗੋਲੀ ਲੱਗੀ ਪਰਿਵਾਰ ਦੇ, ਉਹ ਕਿੰਨੇ ਮੈਂਬਰ ਸੀ?
ਉਹ ਇੱਕੋ ਹੀ ਮੁੰਡਾ ਸੀਗਾ ਜੀ।
ਹਾਂ, ਕਿੱਥੇ ਲੱਗਦਾ ਗੋਲੀ ਲੱਗੀ ਹੈ ਜੀ?
ਸਰੀਰ ਦੇ ਪਿਛਲੇ ਪਾਸੇ ਲੱਗੀ ਹੈ।
ਅੱਛਾ, ਕਿੱਦਾਂ ਦੀ ਕੰਡੀਸ਼ਨ ਕਿੱਦਾਂ ਲੱਗਦੀ ਸੀ?
ਉਸ ਵੇਲੇ ਸਟੇਬਲ ਸੀ ਤੇ ਮੈਂ ਫਸਟ ਏਡ ਦੇ ਕੇ ਉਹਨੂੰ ਮੈਂ ਜਿੰਨੀ ਜਲਦੀ ਹੋ ਸਕਦਾ ਸੀਗਾ ਰੈਫਰ ਕਰ ਦਿੱਤਾ ਤਾਂ ਕਿ ਜਾਨ ਬਚਾਈ ਜਾ ਸਕੇ।
ਤੇ ਜਿਹੜੇ ਤਿੰਨ ਜਣੇ ਸੀ, ਉਹਨਾਂ ਚੋਂ ਕੋਈ ਸੀਰੀਅਸ?
ਉਹਨਾਂ ਚੋਂ ਠੀਕ ਸੀਗੇ, ਸੀਰੀਅਸ ਨਹੀਂ ਕਹਿ ਸਕਦੇ, ਬਟ ਸਰ ਰਾਏ ਲੈਣ ਦੀ ਲੋੜ ਸੀ ਕੁਛ।